ਕਿ ਮਨੁੱਖ ਦੇ ਕੋਲੇ ਦਾਅਵਾ ਕਰਨ ਦਾ ਇੱਕੋ ਹੀ ਪੱਖ ਨਹੀਂ ਹੈ ਕਿ ਸਿਰਫ ਉਹਦੇ ਕੋਲੇ ਜਾਇਦਾਦ ਹੈ, ਪੈਸਾ ਹੈ, ਧਨ ਦੌਲਤ ਹੈ ਤੇ ਉਹਦਾ ਦਾਅਵਾ ਕਰਦਾ ਹੈ ਨਾ। ਲੋਕ ਸੁੰਦਰਤਾ ਦਾ ਵੀ ਦਾਅਵਾ ਕਰਦੇ ਨੇ, ਸੁੰਦਰਤਾ ਦਾ ਵੀ ਹੰਕਾਰ ਕੀਤਾ ਜਾਂਦਾ ਹੈ, ਜਵਾਨੀ ਦਾ ਹੰਕਾਰ ਕੀਤਾ ਜਾਂਦਾ ਹੈ, ਆਪਣੀ ਕੁੱਲ ਦਾ ਹੰਕਾਰ ਕੀਤਾ ਜਾਂਦਾ ਹੈ ਅਤੇ ਆਦਿਕ। ਇੱਦਾਂ ਦੀਆਂ ਬਹੁਤ ਵਿਚਾਰਾਂ ਹਨ, ਬਹੁਤ ਵਿਸ਼ੇ ਹਨ ਜਿਨ੍ਹਾਂ ਦੇ ਉੱਪਰ ਇਨਸਾਨ ਦਾਅਵਾ ਕਰਦਾ ਹੈ। ਇਸ ਲੜੀ ਤਹਿਤ ਆਪ ਜੀਆਂ ਨੇ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਵੀ ਸ਼ਰਵਣ ਕੀਤਾ ਸੀ। ਕਬੀਰ ਸਾਹਿਬ ਜੀ ਨੇ ਇਹੀ ਵਿਚਾਰ ਰੱਖੀ ਸੀ ਕਿ ਉਹਨਾਂ ਨੂੰ ਦਾਅਵਾ ਛੱਡਣਾ ਬਹੁਤ ਔਖਾ ਹੈ, ਛੱਡ ਨਹੀਂ ਸਕਦੇ। ਤੇ ਅੱਜ ਦੇ ਪਾਵਨ ਸ਼ਲੋਕਾਂ ਦੇ ਵਿਚਾਰ ਵੀ ਉਹੀ ਵਿਚਾਰ ਰੱਖ ਰਹੇ ਨੇ ਕਿ ਭਾਈ, ਤੂੰ ਆਪਣੇ ਜੀਵਨ ਦਾ ਬਹੁਤਾ ਸਮਾਂ ਇਹਨਾਂ ਦਾਅਵਿਆਂ ਦੇ ਵਿੱਚ, ਹੰਕਾਰ ਦੇ ਵਿੱਚ ਹੀ ਲੰਘਾ ਦਿੱਤਾ ਹੈ, ਬਤੀਤ ਕਰ ਦਿੱਤਾ ਹੈ। ਤੇ ਯਾਦ ਰੱਖੀਂ, ਜਿਵੇਂ ਰਾਤ ਆਉਂਦੀ ਹੈ ਤੇ ਰਾਤ ਸਮੇਂ ਅਨੁਸਾਰ ਲੰਘ ਜਾਂਦੀ ਹੈ। ਪ੍ਰਕਿਰਤੀ ਦਾ ਇਹ ਨਿਯਮ ਹੈ ਕਿ ਜੋ ਵੀ ਅਵਸਥਾ ਇੱਕ ਵਾਰ ਇਸ ਸੰਸਾਰ ਦੇ ਵਿੱਚ ਬਣਦੀ ਹੈ, ਉਹ ਹੌਲੀ ਹੌਲੀ ਸਮਾਂ ਪੈਣ ਤੇ ਘਟਦੀ ਹੈ, ਬਤੀਤ ਹੁੰਦੀ ਹੈ, ਲੰਘ ਜਾਂਦੀ ਹੈ। ਕੋਈ ਵੀ ਚੀਜ਼ ਹੋਵੇ। ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ, ਬਚਪਨ ਸੀ, ਪਰ ਬਚਪਨ ਹੌਲੀ ਹੌਲੀ ਕੱਟ ਗਿਆ, ਲੰਘ ਗਿਆ, ਜਵਾਨੀ ਆ ਗਈ ਤੇ ਜਵਾਨੀ ਤੇ ਟਿਕਿਆ ਨਹੀਂ ਰਿਹਾ, ਹੌਲੀ ਹੌਲੀ ਉਹ ਵੀ ਢਲਣੀ ਸ਼ੁਰੂ ਹੋ ਗਈ। ਉਹਦੇ ਤੋਂ ਬਾਅਦ ਬੁਢੇਪਾ ਆ ਰਿਹਾ ਹੈ। ਤਾਂ ਹੀ ਤਾਂ ਸ਼ੇਖ ਫਰੀਦ ਸਾਹਿਬ ਜੀ ਕਹਿੰਦੇ ਨੇ, ਉਹ ਬਚਨ ਕਰਦੇ ਨੇ, ਫਰੀਦਾ ਅੱਖੀਂ ਦੇਖ ਪਤੀਨੀਆਂ, ਸੁਣ ਸੁਣ ਰੀਨੇ ਕੰਨ। ਕਹਿੰਦੇ ਕਮਾਲ ਦੀ ਖੇਡ ਹੈ, ਜਿਹੜੀਆਂ ਅੱਖਾਂ ਦੂਰ ਤੱਕ ਦੇਖ ਸਕਦੀਆਂ ਸਨ ਨਾ, ਅੱਜ ਉਹ ਪਤਲੀਆਂ ਹੋ ਗਈਆਂ ਨੇ, ਭਾਵ ਕਮਜ਼ੋਰ ਹੋ ਗਈਆਂ ਨੇ। ਅੱਜ ਨੇੜੇ ਵੀ ਧੁੰਦਲਾ ਧੁੰਦਲਾ ਦਿਸ ਰਿਹਾ ਹੈ। ਪਾਣੀ ਦਾ ਗਲਾਸ ਨੇੜੇ ਪਿਆ ਹੋਇਆ ਵੀ ਇੱਦਾਂ ਲੱਗਦਾ ਕਈ ਕੋਹਾਂ ਤੇ ਪਿਆ ਹੋਵੇ।